ਤਦ ਕੋ ਸਿੰਘ ਸਰਵਨ ਵੱਲੋਂ ਤੇ ਹਦਰਾ ਸਰਵਨ ਵੱਲੋਂ ਜੋ 2 ਦਸੰਬਰ ਨੂੰ ਸ਼ਰਮਣੀ ਕਾਲਰ ਦੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਸੀ ਸਸ ਵੀਰ ਸਿੰਘ ਬਾਦਲਵਾਲ ਦੀ ਗਵਾਈ ਦੇ ਵਿੱਚ ਅਕਾਲੀ ਸਰਕਾਰਾਂ ਸਮੇ ਜੋ ਕੁਝ ਵੀ ਵਾਪਰਿਆ ਉਹਦਾ ਉੱਥੇ ਜ਼ਿਕਰ ਵੀ ਹੋਇਆ ਉਹਦੀਆਂ ਗਲਤੀਆਂ ਵੀ ਮੰਗੀਆਂ ਗਈਆਂ ਔਰ ਕਿਉਂਕਿ ਅਸੀਂ ਉਸ ਲੀਡਰਸ਼ਿਪ ਦਾ ਹਿੱਸਾ ਰਹੇ ਹਾਂ ਤਾਂ ਔਰ ਅਸੀਂ ਦਿੱਕੇ ਵੀ ਦੇਖਿਆ ਸੀ ਕਿ ਅਸੀਂ ਕੋਕੇ ਉਹ ਲੀਡਰਸ਼ਿਪ ਦਾ ਹਿੱਸਾ ਸੀ ਤੇ ਸਾਨੂੰ ਵੀ ਬਤਲੋਣਾ ਗਲਤੀਆਂ ਦੀ ਕਿ ਮਾਜਾ ਜਾਲੀ ਮੌਕਾ ਦਿੱਤਾ ਜਾਵੇ ਤੁਮ ਉਸੀ ਧੰਨਵਾਦ ਕਰਦਾ ਆ ਅੰਛੀ ਸਹਿਬਾਨ ਦਾ ਜਿਨ੍ਹਾਂ ਨੇ ਸਾਜੀਏ ਮਦਦ ਆ ਸੇਵਾ ਕਰਨ ਦਾ ਸਾਨੂੰ ਮੌਕਾ ਦਿੱਤਾ ਔਰ ਸੇਵਾ ਸਰਦਾ ਸੇਵਾ ਸਿਮਰਨ ਗੁਰੂ ਸਾਹਿਬ ਦੀ ਫਿਲਾਸਫੀ ਦਾ ਖਧਾਰ ਔਰ ਸੇਵਾ ਕਰਕੇ ਸਕੂਨ ਮਿਲਦਾ ਮੰਨੋ ਪਰ ਮੈਂ ਸਮਝਦਾ ਜਾਣੇ ਜਾਣੇ ਜੋ ਵੀ ਜ਼ਿੰਦਗੀ ਚ ਮਲਤ ਤੋਂ ਗਲਤੀ ਹੁੰਦੀਆਂ ਇੱਥੇ ਆਣ ਕੇ ਨਿਮਰਤਾ ਵੀ ਆਉਂਦੀ ਆ ਮਿਠਾਸ ਵੀ ਆਉਂਦੀ ਆ ਔਰ ਸੇਵਾ ਭਾਵਨਾ ਵੀ ਆਉਂਦੀ ਆ ਵੈਸੇ ਰਾਜਨੀਤੀ ਹੈ ਹੀ ਸੇਵਾ ਦਾ ਵੇ ਬਖਰੀ ਗੱਲ ਆ ਜ ਰਾਜਨੀਤੀ ਨੂੰ ਵਪਾਰ ਬਣਾ ਲਿਆ ਰਾਜਨੀਤੀ ਨੂੰ ਝੰਡਾ ਬਣਾ ਲਿਆ ਪਰ ਸਹੀ ਮੈਨਾ ਵਿੱਚ ਰਾਜਨੀਤੀ ਤੇ ਸੇਵਾ ਦਾ ਨਾਮ ਔਰ ਇਸ ਕਰਕੇ ਜਿਹੜਾ 2 ਦਸੰਬਰ ਨੂੰ ਫੈਸਲਾ ਸੁਣਾਇਆ ਉਹਦੇ ਨਾਮ ਮੈਂ ਸਮਝਦਾ ਪਾਤਰੀ ਮਹਾਨ ਸੰਸਦਾ ਸ਼੍ਰੀ ਅਕਾਲਤਾ ਸਾਹਿਬ ਦਾ ਵੀ ਨਾਮ ਉੱਕਿਆ ਹੋਇਆ ਔਰ ਸਾਡੀਆਂ ਮਹਾਨ ਪਰੰਪਰਾਵਾਂ ਮਰਿਆਦਾ ਨੂੰ ਵੀ ਇੱਕ ਨਵੀਂ ਸ਼ੁਰੂਆਤ ਮਿਲੀ ਹੈ ਮੈਂ ਸੋਨਦਾ ਜਮਾਤੀ ਤੌਰ ਤੇ ਫਾਇਦਾ ਹੋਇਆ ਹੀ ਹੋਇਆ ਮੈਨੂੰ ਤਾਂ ਜਾਤੀ ਤੌਰ ਤੇ ਬੜਾ ਫਾਇਦਾ ਹੋਇਆ ਕਿਉਂਕਿ ਮੇਰੇ ਤੇ ਬੜੇ ਗਲਤ ਇਲਜ਼ਾਮ ਬਹੁਤ ਸਮੇਂ ਸਮੇਂ ਤੇ ਲਾਉਂਦੇ ਰਹੇ ਭਲੇਖੇ ਖੜੇ ਕਰਦੇ ਰਹੇ ਸਿੰਘ ਸਾਹਿਬਾਨ ਦਾ ਧੰਨਵਾਦ ਕਰਦਾ ਮੈਂ ਜਿਨ੍ਹਾਂ ਨੇ ਮੌਕਾ ਦਿੱਤਾ ਉਹ ਗੱਲਾਂ ਸਾਰੀਆਂ ਸਪਸ਼ਟ ਹੋਈਆਂ ਖਾਸ ਤੌਰ ਤੇ ਜਿਹੜਾ ਪਛਾਗ ਦੇ ਮਾਮਲੇ ਵਿੱਚ ਸੀ ਗੁਰੂ ਸਾਹਿਬ ਦਾ ਸਮੰਗ ਨਾਉਣ ਵਾਲੇ ਸਰਸੇ ਵਾਲਾ ਦੀ ਸੰਬੰਧੀ ਭਾਵੇਂ ਢੀਂਡਾ ਸਾਹਿਬ ਨੇ ਉਸੇ ਦੇ ਉਸ ਬਿਆਨ ਨੂੰ ਦੁਜੇ ਦੇ ਦਖਾਰਤਾ ਸੀ ਪਰ ਫਿਰ ਵੀ ਭਲੇਖੇ ਸੀ ਪਰ ਮੈਂ ਜਦੋਂ ਸਪਸ਼ਟ ਗੱਲ ਕੀਤੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਟੜਕੇ ਕੋਈ ਝੂਠ ਨਹੀਂ ਬੋਤਾ ਗਿਆ ਔਰ ਬੁਰੂ ਨੇ ਸ਼ਕਤੀ ਸਵਰਤਾ ਬਖਸ਼ੀ ਤੁਸੀਂ ਉਹ ਸੱਚ ਦੇ ਪਹਿਰਾ ਦਿੱਤਾ ਹੋਸਿੰਗ ਸਾਹਿਬਾਨ ਨੇ ਸ਼ਾਕ ਦੇ ਮਹੌਲੇ ਦੇ ਵਿੱਚ ਸਲੀਬਾਰਤ ਕੀਤੀ ਤੇ ਦੂਜੀਆਂ ਦੋ ਜਿਹੜੇ ਬਿਆਨਬਾਜ਼ੀ ਸੀ ਉਹ ਬਾਰੇ ਜਾਨ ਗਲਤ ਆਏ ਸੀ ਉਹਨਾਂ ਬਾਰੇ ਵੀ ਮੈਨੂੰ ਬੁਰੂ ਨੇ ਸਵਰਤਾ ਬਖਸ਼ੀ ਸ਼ਕਤੀ ਬਖਸ਼ੀ ਤਾਂ ਕਿ ਮੈਂ ਸਪੱਸ਼ਟ ਰੂਪ ਦੇ ਵਿੱਚ ਉਹਨਾਂ ਬਿਆਨਾਂ ਨੂੰ ਜਿਹੜੇ ਮੇਰੇ ਹੈ ਹੀ ਨਹੀਂ ਸੀ ਮੈਂ ਅਕਦੇ ਸਾਹਮਣੇ ਪਾਸ ਦੇ ਉਸ ਮਹਾਕ ਸੰਸਥਾ ਦੇ ਸਾਹਮਣੇ ਰੱਖ ਸਕਿਆ ਔਰ ਉਹਨਾਂ ਦੀ ਤਸਲੀਹ ਕਰਾ ਸਕਿਆ ਬਾਕੀ ਜੋ ਹਾਲਾਤ ਉਹ ਤੋਂ ਬਾਅਦ ਸਥਾਪਨਾਵੇ ਬਣਾਉਣ ਲਈ ਇੱਕ ਪਾਈਚਾਰਤ ਸਾਂਝ ਬਣਾਉਣ ਦੇ ਪੱਥ ਕੇਤਾ ਲਈ ਸੀ ਸਹਿਮਾਨ ਦੇ ਫੈਸਲੇ ਤੋਂ ਬਾਅਦ ਮਾਹੌਲ ਪੈਦਾ ਹੋਇਆ ਸੀ ਉਹਦੇ ਵਿੱਚ ਕੁਝ ਲੋਕਾਂ ਨੇ ਖੱਲਲ ਪਾਉਣ ਦੀ ਗੱਲ ਕੀਤੀ ਮਤਲਬ ਜਿੱਦ ਤੱਕ ਬਲੂ ਸਟਾਰ ਜਿਹੜਾ ਥੰਡਰ ਬਲੈਕ ਥੰਡਰ ਵਾਲੀ ਗੱਲ ਸੀ ਜਿਹੜਾ ਮਤਲਬ ਹੋਈ ਨਹੀਂ ਸਕਦਾ ਵੀ ਬਰਨਾਲਾ ਸਰਕਾਰ ਤਾਂ ਟੁੱਟ ਗਈ ਸੀ ਗਵਰਨਰ ਰਾਜ ਦੇ ਵਿੱਚ ਹੋਇਆ ਸੀ ਇਹ ਸਾਰੇ ਤੱਥ ਮੈਂ ਸੇਵਾ ਤੋਂ ਬਾਅਦ ਕਿਉਂਕਿ ਜਿੰਨੀ ਦੇਰ ਸੇਵਾ ਕਰਨੀ ਉਹਨੀ ਦੇਰ ਤੱਕ ਮੈਂ ਤੋਂ ਗੱਲ ਕਹਿ ਨਹੀਂ ਪਰ ਸੇਵਾ ਤੋਂ ਬਾਅਦ ਮੈਂ ਜ਼ਰੂਰ ਜਿੱਥੇ ਸੱਚਾਈ ਸਾਹਮਣੇ ਲਿਆਉਣ ਤੇ ਸੀ ਸਰਬੰਨ ਦਾ ਧੰਨਵਾਦ ਕਰਨਾ ਉੱਥੇ ਇਹ ਜਿਹੜੇ ਲੋਕ ਖੱਲਲ ਪਾ ਕੇ ਝੂਠੇ ਮਾਹੌਲ ਨੂੰ ਝੂਠੇ ਬਿਆਰਵਾਦੀ ਨੂੰ ਆਸਰਾ ਲੈ ਕੇ ਖਰਾਬ ਕਰਨਾ ਚਾਹੁੰਦੇ ਸੀ ਉਹਨਾਂ ਦੇ ਪਰਦੇ ਸੀ ਜਦੋਂ ਜਦੋਂ ਸਮੁੰਦਰ ਆ ਗਿਆ ਤਾਂ ਸਮੁੰਦਰ ਆ ਗਿਆ ਤੇ ਜਦੋਂ ਅਗਰ ਕੇ ਬਲੈਕ ਥੰਡਰ ਤੋਂ ਹੋਏ ਹੀ ਦੋਈ ਰਾਤੀ ਮੈਂ ਇਹ ਸੋਚਦਾ ਮੈਂ ਕਿ ਉਹ ਕਿਦਾਂ ਹੋ ਸਕਦਾ ਸੀ ਤੇ ਜਦੋਂ ਪਹਿਲਾ ਪੁਲਿਸ ਐਂਟਰੀ ਜਿਹੜੀ ਹੋਈ ਸੀ ਸਰਕਾਰ ਮੰਤਰੀ ਅਰੇ ਨਹੀਂ ਸੀ ਸੋ ਇਸ ਕਰਕੇ ਫਿਰ ਬਲੈਕ ਥੰਡਰ ਦੇ ਵਿਰੁੱਧ ਮੇਰਾ ਖਿਆਲ ਆ ਮੈਕਸੀਮ ਜਿਹੜੀ ਉੱਥੇ ਲੀਡਰਸ਼ਿਪ ਸੀ ਉਹਨਾਂ ਵਿੱਚੋਂ ਮੈਂ ਇੱਕ ਸੀ ਜਿਹੜਾ ਬਟਾਇਲ ਦੇਲ ਦੇ ਵਿੱਚ ਬਲੈਕ ਥੰਡਰ ਦੇ ਵਿਰੁੱਧ ਦੇ ਵਿੱਚ ਦੇਲ ਦੇ ਵਿੱਚ ਬਟਾਇਲ ਦੇਲ ਤੇ ਦੋ ਟਾਈਮ ਮੈਂ ਜੇਠਾ ਠੀਕ ਇਹ ਸਾਰੀਆਂ ਗੱਲਾਂ ਸੀ ਆ 6 ਤਰੀਕ ਨੂੰ ਆ ساری ਆਪਣੀ ਸੇਵਾ ਮੁਕੰਮਲ ਕਰਨ ਤੋਂ ਬਾਅਦ ਸਿੰਘ ਸਾਹਿਬਾਂ ਦਾ ਧੰਨਵਾਦ ਕਰਨ ਜਾਵਾਂਗੇ ਤੇ ਨਾਲ ਆਪਣੀ ਕੱਕ ਜਿਹੜਾ ਹੈ ਸਚਾਈ ਜਿਹੜੀ ਆ ਤੱਥਾਂ ਦੇ ਤਹਿਤ ਬਹਿ ਤੱਥਾਂ ਦਾ ਪਤਾ ਹੀ ਹੈ ਤਾਂ ਰਿਕਾਰਡੀਆਂ ਗੱਲਾਂ ਕਿਹੜੇ ਕਿਸੇ ਦੇ ਜਾਣੇ ਜਾਂਦਾ ਨਹੀਂ ਗੱਲਾਂ ਫਿਰ ਜਿਹੜੀ ਉੱਥੇ ਜਾਣ ਵਾਸਤੇ ਫਰਡੇਸ਼ਨ ਦੀ ਗੱਲ ਕਰ ਰਹੀ ਸੀ ਉਹ ਵੀ ਗੱਲ ਸਾਹਮਣੇ ਆ ਜਾਏਗੀ ਵੀ ਮੈਂ ਤਾਂ ਉਸ ਦਿਨ ਹੈ ਹੀ ਨਹੀਂ ਸੀ ਕਿਉਂਕਿ ਮੇਰੇ ਤੋਂ ਤਾਂ ਕੋਈ ਨਾਰਾਜ਼ਗੀ ਰਹੀ ਬਣਾ تھا ਉਹ ਇਸ ਗੱਲ ਦੇ ਵੀ ਦੂਰੀ ਬੈਠੇ

ਕਲਤਲਤਲ ਸਾਹਿਬ ਦੇ ਰਿਪੋਰਟ ਦੇ ਇਸ ਕਿ ਜਦੋਂ ਸ਼੍ਰੀ ਕਾਦਰ ਸਾਹਿਬ ਤੋਂ ਜਿਹੜੀ ਹੁਕਮ ਆਇਆ ਨੇ ਕਿ ਕੋਈ ਵੀ ਧੜਾ ਨਹੀਂ ਲੱਗੇਗਾ ਦੁਬਾਰਾ ਤੋਂ ਸ਼ੁਰੂਆਤ ਹੋਵੇ ਤੁਹਾਡੀ ਜਿਹੜੀ ਕੀ ਭੂਮਿਕਾ ਰਹੇਗੀ ਤੇ ਤੁਹਾਡੇ ਸਾਰੇ ਗਰੁੱਪ ਦੀ ਮੋਢ ਤੋਂ ਸ਼ਰਮਣੀ ਕਾਲੇ ਦਲ ਨੂੰ ਮਹਿਮੂਤ ਕਰਦੇ ਦੇਖੋ ਅਸੀਂ ਤਾਂ ਜਿਦੋਂ ਸ਼ਰਮਣੀ ਕਾਲੇ ਦਲ ਸਰ ਆਰ ਲਹਿਰ ਬਣਾਈਆ ਉਦੋਂ ਵੀ ਇਹ ਸੋਚ ਕੇ ਬਣਾਈ ਸੀ ਵੀ ਅਕਾਲੀ ਦਲ ਨੂੰ ਇੱਕ ਜੋਤੀ ਚੋਟ ਹੋਣਾ ਚਾਹੀਦਾ ਬਲਕੇ ਇਕੱਲੇ ਸਾਢੇ 2 ਧੜੇ ਨਹੀਂ ਬਾਕੀ ਜਿਹੜੇ ਵੀ ਲੋਕ ਇਸ ਅਕਾਲ ਤੱਕ ਸਭ ਦੇ ਤਾਬੇ ਰਹਿ ਕੇ ਸ਼ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਅਤੇ ਵੀ ਜਿਹੜੀ ਬਿਖਰੀ ਹੋਈ ਸ਼ਕਤੀ ਹੈ ਥੇਰੂ-ਥੇਰੂ ਹੋਈ ਸ਼ਕਤੀ ਹੈ ਉਹਨੂੰ ਜੋੜਨਾ ਚਾਹੁੰਦੇ ਨੇ ਉਹਨਾਂ ਸਾਰਿਆਂ ਨੂੰ ਇਕ ਬਰੇਲੇ ਥੱਲੇ ਇਕੱਠਾ ਕੀਤਾ ਜਾਵੇ ਪਰ ਮੈਂ ਸਮਝਦਾ ਸੀ ਸਹਿਬਾਨ ਨੇ ਜਿਹੜੀ ਕਮੇਟੀ ਬਣਾਈ ਆ ਉਹਦੇ ਵਿੱਚ ਹੋਰ ਵੀ ਟੀਰਾ ਜਿਹੜੀਆਂ ਸ਼ਾਮਲਾਉਣਾ ਚਾਹੀਦੀਆਂ ਨੇ ਸਾਡਾ ਪੰਥਕ ਘੇਰਾ ਜਿਹੜਾ ਵਿਸ਼ਾਲ ਹੋਵੇ ਸਾਰੀਆਂ ਪੰਥਕ ਟੀਰਾ ਉਹਦੇ ਸ਼ਾਮਲਾਉਣਾ ਜਿੰਨੀਆਂ ਵੱਧ ਤੋਂ ਵੱਧ ਸ਼ਰਵਲ ਹੋਣਗੇ ਉੰਨੀ ਚੰਗੀ ਗੱਲ ਹੋਏਗੀ ਤੇ ਜਿਹੜਾ ਖਿੰਡਿਆ ਹੋਇਆ ਪੰਥ ਆਜੇ ਕੰਜੂਟ ਹੋਏਗਾ ਤਾਂ ਹੋਰ ਚੰਗੀ ਗੱਲ ਹੋਏਗੀ ਜਿਹੜੇ ਵੀ ਜਿਹੜੀਆਂ ਤੇਰੇ ਵੀ ਭਲਤੀ ਜਿਹੜੀਆਂ ਵੀ ਸੰਸਥਾਵਾਂ ਜਿਹੜੇ ਵੀ ਲੋਕ ਉਸ ਪਰਥਕ ਗ੍ਰਾਮਕਾਰ ਜਾ ਕੇ ਪਰਥਕੇ ਰੇ ਜਾ ਕੇ ਸ਼ਰੋਮਣੀ ਅਕਾਲੀ ਦਲ ਦੇ ਨਾਂ ਹੇਠ ਇੱਕ ਮਜ਼ਬੂਤ ਜਥੇਬੰਦੀ ਬਣਦੀ ਸੋਚਦੇ ਨੇ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਮੈਂ ਸਮਝਦਾ ਅੱਜ ਲੋੜ ਆ ਇੱਕ ਜੁਟ ਕਰਨ ਦੀ ਇੱਕ ਕਸੂਰ ਕਰਨ ਦੀ ਕਿਉਂਕਿ ਬੜੀਆਂ-ਬੜੀਆਂ ਚੁਣੌਤੀਆਂ ਨੇ ਪੰਥਕ ਦੇ ਪੰਥਕ ਸੰਸਥਾਾਂ ਮਾ ਅੱਗੇ ਔਰ ਅੱਜ ਸਾਡੀ ਜਵਾਨੀ ਰੁੱਲ ਰਹੀ ਆ ਕਿਸਾਨੀ ਰੁੱਲ ਰਹੀ ਆ ਪੰਜਾਬ ਬਰਬਾਦ ਹੋ ਰਿਹਾ ਸੋ ਮਤਲਬ ਇੱਥੇ ਹਾਲਾਤਾਂ ਵਿੱਚ ਜੇ ਪੰਜਾਬ ਦੀ ਇੱਕ ਮਜ਼ਬੂਤ ਆਵਾਜ਼ ਵੜ ਲਈ ਲਾਜ਼ਮੀ ਤੌਰ ਤੇ ਪੰਥਕ ਵਕਰੇਵਾ ਜਿਹੜਾ ਇਹਨੂੰ ਦੂਰ ਕਰਕੇ ਇੱਕ ਜੁਟੇ ਕਸੂਰ ਕਰਕੇ ਇੱਕ ਜੁੜਤਾ ਦਾ ਮਾਹੌਲ ਬਣਾਉਣ ਦੀ ਲੋੜ ਆ ਔਰ ਜਿਹੜਾ ਮਾਹੌਲ ਹੁਣ ਬਣਾਇਆ ਉਹਨੂੰ ਅੱਗੇ ਤੋਰਨ ਦੀ ਲੋੜ ਹੈ ਮੈਂ ਸਮਝਦਾ ਜੇ ਉਹਦੇ ਚ ਕਿਸੇ ਕਿਸਮ ਦਾ ਬੀਗਨ ਪਰਦਾ 걸ਲ ਪੈਂਦਾ ਤਾਂ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਪੰਜਾਬ ਰਾਤੇ ਪਾਰ ਕਰੇਗਾ ਦੇਰ ਵੀ ਕਰ ਲੈ ਬਾਈ ਤੁਹਾਨੂੰ ਮੈਨੂੰ ਲੱਗਦਾ ਜਿ ਤਰਾ ਸੁਵੇ ਸਿੰਘ ਬਾਦਲ ਨੇ ਹੁਣ ਆਪਣੇ ਗੁਨਾਹ ਕਬੂਲੇ ਨੇ ਜਾਂ ਨਿਮਰਤਾ ਦਿਖਾ ਰਹੇ ਨੇ ਕਿਤੇ 2022 ਤੋਂ ਪਹਿਲਾਂ ਇਹ ਗੁਨਾਹ ਕਬੂਲੇ ਹੁੰਦੇ ਅੱਜ ਇਹ ਹਾਲਾਤ ਪੈਦਾ ਨਾਮ ਤੇ ਬਾਡੀ ਚਲੋ ਜੇ ਤਾਂ ਕਰੇ ਜੇ ਹੀ ਹੁੰਦੀ ਆ ਮਤਲਬ ਦੇਰ ਆਇ ਦੁਰਸਤਾ ਇਹ ਗੱਲ ਆ ਜੇ ਹੁਣ ਵੀ ਅਸੀਂ ਪੁਰਾਣੇ ਨੂੰ ਜਿਵੇਂ ਉੱਥੇ ਸਾਰੇ ਆਪਣੇ ਗਲਤੀਆਂ ਮੰਨ ਕੇ ਮਤਲਬ ਅੱਗੇ ਨੂੰ ਠੀਕ ਤਰੀਕੇ ਨਾਲ ਤੁਰਨ ਦਾ ਵਚਨ ਬੱਧਤਾ ਦੁਰਾਉਨੇ ਆ ਔਰ ਅਸੀਂ ਸਹੀ ਰੂਪ ਦੇ ਵਿੱਚ ਮਾਤਰੀ ਨਮਾਇਦਾ ਜਮਾਤ ਸ਼ਰੋਮਣੀ ਅਕਾਲੀ ਦਲ ਵਰਤੀ ਸਿਹਰ ਤੋਂ ਆਉਂਦੇ ਆ ਜਿਹੇ ਜੀ ਲੋਕਾਂ ਨੂੰ ਆਸ ਆ ਜਿਹੇ ਜੀ ਉਮੀਦ ਆ ਜਿਹੇ ਦੀ ਤਵਕਕਾਂ ਅਕਾਲੀਆਂ ਤੋਂ ਉਸ ਤਰ੍ਹਾਂ ਦੀ ਅਕਾਲੀ ਲੀਡਰਸ਼ਿਪ ਅੱਗੇ ਲੈ ਕੇ ਆਉਂਦੇ ਆ ਤਾਂ ਕੁਦਰਤੀ ਤੌਰ ਤੇ ਅਕਾਲੀ ਦਲ ਹੋਰ ਤਕੜਾ ਹੋਏਗਾ ਹੋਰ ਮਜ਼ਬੂਤ ਹੋਏਗਾ ਇੱਕ ਪਤਰਾ ਸਵਾਲ ਹੈ ਜਬ ਅੱਜ ਕਿਸਾਨ ਫੇਰ ਦਿੱਲੀ ਵੱਲ ਜਾ ਰਹੇ ਨੇ ਤੇ ਹਰਿਆਣਾ ਦੇ ਬਾਰਡਰ ਤੇ ਉਸੇ ਤਰ੍ਹਾਂ ਪੁਲਿਸ ਲਾ ਕੇ ਉਹਨਾਂ ਨੂੰ ਰੁਕਿਆ ਜਾ ਰਿਹਾ ਜੀ ਦੇਖੋ ਬੜੇ ਅਫਸੋਸ ਦੀ ਗੱਲ ਹੈ ਪਹਿਲਾਂ ਤਾਂ ਕਿਸਾਨਾਂ ਨੂੰ ਮੱਡੀਆਂ ਵਿੱਚ ਲੁੱਟਿਆ ਫੇਰ ਉਹਨਾਂ ਨੂੰ ਖਾਦ ਨਹੀਂ ਮਿਲੀ ਅੱਗੇ ਨੂੰ ਪਹਿਲਾਂ ਡੀਏ ਵੀ ਨਹੀਂ ਮਿਲੀ ਉਹਨਾਂ ਅੱਗੇ ਨੂੰ ਯੂਰੀਆ ਨਹੀਂ ਮਿਲ ਰਿਹਾ ਔਰ ਜੇ ਲੋਕ ਬੜੇ ਹੱਕਾਂ ਲਈ ਮੰਗ ਕਰਨ ਲਈ ਜਾਂਦੇ ਨੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ ਤੇ ਸਰਕਾਰ ਜਿਹੜੀ ਆ ਦੇਖੋ ਬਸ ਬੈਦਲ ਸੜਕ ਤੇ ਵੀ ਜਾਣ ਨੂੰ ਦੇ ਇਹ ਦੇਸ਼ ਸਾਡਾ ਇਹ ਜ਼ੁਬਾ ਸਾਡਾ ਇਹ ਦੇਸ਼ ਦੀ ਆਜ਼ਾਦੀ ਲਈ ਅਸੀਂ ਜਾਨਣਾ ਦਿੱਤੀਆਂ ਦਾਦਾਦਾਦਾਂ ਕੋਰ ਕਰਵਾਈਆਂ ਔਰ ਆਪਣੇ ਹੱਕ ਲੈਣ ਲਈ ਜੇ ਦਿੱਲੀ ਅਸੀਂ ਜਾ ਰਹੇ ਹਾਂ ਤਾਂ ਮੇਰਾ ਖਿਆਲ ਰੋਕਣ ਦਾ ਕੋਤਾਰ ਨਹੀਂ ਬਣਦਾ ਬਲਕਿ ਅੱਗੇ ਹੋ ਕੇ ਪਹਿਲ ਕਦਮੀ ਕਰਦੇ ਪੰਜਾਬ ਸਰਕਾਰ ਨੂੰ ਨਿਸ਼ਾਨਾ ਦਾ ਮਸਲਾ ਲੈ ਕੇ ਦਿੱਲੀ ਕੋਲ ਜਾਣਾ ਚਾਹੀਦਾ ਆ ਮੁੱਖ ਮੰਤਰੀ ਸਾਹਿਬ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਮੈਂ ਕਿਸਾਨਾਂ ਦੇ ਨਾਲ ਖੜਾ ਆ ਤੇ ਉਹਨਾਂ ਦੇ ਲੋਭੇ ਹੋ ਕੇ ਕੋ ਲੱਭੇ ਨਹੀਂ ਰਹੇ ਹੁਣ ਕਿਸਾਨਾਂ ਨੂੰ ਪੈਦਲ ਜਾ ਕੇ ਦਿੱਲੀ ਜਾਣ ਤੋਂ ਹਰਿਆਣਾ ਵਾਲਾਂ ਦਾ ਰੋਕਣਾ ਸਰਕਾਰ ਸਰਕਾਰ ਤਾਂ ਪਰ ਪੰਜਾਬ ਸਰਕਾਰ ਸੁੱਤੀ ਪਈ ਆ ਪੰਜਾਬ ਸਰਕਾਰ ਅੱਗੇ ਆਵੇ ਪੰਜਾਬ ਦੇ ਕਿਸਾਨਾਂ ਨੂੰ ਕਹੇ ਵੀ ਤੁਸੀਂ ਵੀ ਜਾਣਾ ਅਸੀਂ ਜਾਣਦੇ ਆ ਤੇ ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਅਜ ਤੱਕ ਨਾ ਆਪ ਗਏ ਨਾ ਕੋਈ ਮੰਤਰੀ ਗਿਆ ਨਾ ਕੋਈ ਅਧਿਕਾਰੀ ਗਿਆ ਪੰਜਾਬ ਲੁੱਟ ਲਿਆ ਅੱਜ ਤੁਸੀਂ ਕਰਕੇ ਪੰਜਾਬ ਸਰਕਾਰ ਦੀ ਡਿਊਟੀ ਵਾਇਸ ਚਾ ਵੀ ਕਿਹਾ ਸੀ ਕਿ ਸਰਪਾਰਟੀ ਮੀਟਿੰਗ ਸੱਦੀ ਜਾਵੇ ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠਾ ਕਰਕੇ ਦਿੱਲੀ ਲਿਜਾਇਆ ਜਾਵੇ ਤੇ ਜਿਹੜੇ ਵੀ ਮਸਲੇ ਨੇ ਪੰਜਾਬ ਦੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਾ ਕੇ ਆਪਸੀ ਗੱਲਬਾਤ ਰਾਹੀਂ ਹੱਲ ਕਰਾਇਆ ਜਾਵੇ ਪਰਸੋਂ ਅੱਜ ਦੇ ਪ੍ਰੋਗਰਾਮ ਦੇ ਅਖੀਰ ਵਿੱਚ ਲਾਈ ਸੀ ਜਿੰਦਗਰਨਾ ਵੱਲੋਂ ਔਰ ਅਸੀਂ ਪੂਰੀ ਕਰਨਾ ਕਿ ਖੁਦੂਸੀ ਤੌਰ ਤੇ ਸ਼ੀਸ਼ਾ ਦੀ ਸਮਾਂ ਦੂਸਤ ਧਰਤੀ ਤੇ ਆ ਕੇ ਅਸੀਂ नतमस्तक के सेवा भी कर रहे हैं और आस्था पर कर रहे हैं और अभी घंटा तो पहला हम जोड़ा की सेवा की थी लंगर से भी सेवा करा मत्था के अरदास करेंगे चढ़ती कला की पंथ की और पंथ की एकता की और मैं समझता कि जो भाईचारक का कुछ नामा हो ਜੀਪੀਐਸ ਦਾ ਤਾਸਕਰ ਅੱਜ ਤੋਂ ਅੱਗੇ ਦਾ ਕੋਈ ਸੇਵਾ ਦਾ ਜਿਹੜਾ ਪ੍ਰੋਗਰਾਮ ਆ ਕਿੱਥੇ ਕਿੱਥੇ ਤੁਹਾਡੇ ਜਿੱਤਰ ਕਿਹਾ ਸੀਗਾ ਪੰਜ ਜਿਹੜੇ ਆ ਨਗਰ ਦੇ ਗੁਰਦਵਾਰਿਆਂ ਚ ਕੀਤੀ ਜਾਂਦਾ ਆ ਅਸੀਂ ਮੈਂ ਸੋਚਦਾ ਵੀ ਇੱਕ ਦਿਨ ਪਹਿਲਾਂ ਮੈਂ ਰਾਜਪੁਰੇ ਕੀਤੀ ਸੀ ਸਾਡੇ ਆਪਣੇ ਪਿੰਡ ਆਪਣੇ ਇਲਾਕੇ ਦੇ ਗੁਰਦਾਰਾ ਸਰਵਤ ਇੱਕ ਦਿਨ ਮੈਂ ਸੋਚਦਾ ਚਾਹਦਾ ਹਰਿਆਣੇ 'ਚ ਵੀ ਕਰਕੇ ਆਈਏ ਮੈਂ ਜਿੱਥੇ ਵੀ ਮਤਲਬ ਆਲੇ ਦੁਆਲੇ ਕਿਹੜੇ ਵੀ ਨਜ਼ਦੀਕੀ ਗੁਰਦਾਰਾ ਸਾਹਿਬ ਜਿਸ ਸੰਗਤ ਕੋਈ ਨਾਲ ਜਾ ਕੇ ਕਰਾਂ ਠੀਕ